ਜਿੰਦਾਬਾਦ ਜਿੰਦਾਬਾਦ ਮੈਂ ਆ ਨਾ ਕਰ ਪੇਸ਼ ਹਾਂ ਜੀ ਜਿਹੜੀ ਮਡਲ ਕਰਨ ਦਾ ਕੇਸ ਬੰਦੇ ਵਿੱਚ ਮੁੱਦਾਵਾ ਕੀਤਾ ਜਾ ਰਿਹਾ ਅੱਜ ਸਾਡੇ 2-3 ਦਿਨ ਪ੍ਰੋਗਰਾਮ ਇਕੱਠੇ ਹੀ ਆ ਤੇ ਜਿਹੜਾ ਸਾਡਾ ਜਿਹੜਾ ਚੰਡੀਗੜ੍ਹ ਦੇ ਜੋ ਕੋਈ ਜਿਹੜਾ ਬਿਜਲੀ ਬੋਰ ਤੋਂ ਭੰਗ ਕਰਕੇ ਤੇ ਪ੍ਰਾਈਵੇਟ ਹੱਥਾਂ ਦਿੱਤਾ ਜਾ ਰਿਹਾ ਉਹ ਸਾਡੀ 22ਈ ਆ ਜਿਹੜੀ ਪ੍ਰਾਪਰਟੀ ਆ ਜਿਹੜੀ 755 ਕਰੋੜ ਚ ਬਗੈਰ ਇਸੇ ਹਦਤਿਆਂ ਜਿਹੜਾ ਉਹ ਮੂਲ ਨੂੰ ਪ੍ਰਾਈਵੇਟ ਹੱਥਾਂ ਦੇਣ ਜਾ ਰਹੇ ਆ ਹੋਰ ਉਹ ਸਾਡਾ ਦਾਰਾ ਜਿਹੜਾ ਵਾ ਕਿਉਂ 350 ਕਰੋੜ ਰੁਪਏ 8 ਸਾਲ ਮੁਨਾਫਾ ਕਰਕੇ ਦਿੰਦਾ ਵਾ ਉਹ ਜਿਹੜਾ ਨਿੱਕੀ ਗੱਲ ਸਾਰੇ ਜੀਟੀਆ ਸੈਂਟਰ ਸਰਕਾਰ ਵੱਲੋਂ ਰੇਜੀਆ ਜਾਂ ਰਹੀਆਂ ਉਹਦੇ ਸਬੰਧ ਇਹ ਸਾਡੇ ਜਿਹੜਾ ਵਾ ਨੈਸ਼ਨਲ ਕੋਆਰਡੀਨੇਟਰ ਪੂਰੇ ਇੰਡੀਆ ਦੇ ਵਿੱਚ 27 ਲੱਖ ਮੁਲਾਜ਼ਮ ਜਿਹੜਾ ਵਾ ਉਹ ਆਪਣੇ ਗੇਟਾਂ ਦੇ ਸੈਰਾਂ ਦੇ ਚੌਂਕਾਂ ਦੇ ਵਿੱਚ ਜਾਣ ਕੇ ਰੋਸ ਪ੍ਰਦਰਸ਼ਨ ਸਾਡੇ ਉੱਗਾਲ ਕਾ ਲਈ ਉਹਦੇ ਤਹਿਤ ਇੱਕ ਨਹੀਂ ਰੋਸ ਪ੍ਰਦਰਸ਼ਨ ਕਰ ਰਹੇ ਆ ਸੋ ਦੂਸਰਾ ਸਾਡਾ ਰੋਸ ਪ੍ਰਦਰਸ਼ਨ ਇਹ ਆ ਤੇ ਆ ਜਿਹੜਾ ਸਾਡਾ ਇੱਥੇ 50 55 ਸਾਲ ਤੋਂ ਜਿਹੜਾ ਕਮੇਨਟਰੀਗਾ ਆਧਾਰ ਆਈਗਾ ਇਹਨੂੰ ਤਰਨਤਾਲ ਦੇ ਕਮੇਟੀ ਕਰ ایਓ ਨੂੰ ਰਾਣ ਨੂੰ ਨਯਤ ਹੋਰ ਕੇ اور ਵੇਖੋ ਨਜਾਇਜ਼ ਹੁਣ ਸਾਰੀ ਕੀਤੀ ਜਾ ਰਹੀ ਆ ਇਥੇ ਸਾਡਾ ਦਫਤਰ ਹੁੰਦਾ ਸਾਰੇ ਸ਼ਹਿਰ ਤੋਂ ਇਹ ਪੁੱਛ ਸਕਦੇ ਆ ਪਹਿਲਾਂ ਸਾਹਮਣੇ ਬੋੜੀ ਪਹਿਲਾਂ ਬੋੜੀ ਵੱਡੀ ਆ ਹੁਣ ਬਿਛਾੜਾ ਕਮੇਂਟੈਂਡ ਘਟਾਤਾ ਔਰ ਮੇਰਾ ਇਹ ਜਿਹੜਾ ਸਾਡਾ ਜ਼ਰੂਰੀ ਰਿਕਾਰਡ ਹੁੰਦਾ ਬੋਰ ਬਗੈਰ ਨੋਟ ਦੇ ਦਿੱਤਿਆਂ ਤੋਂ ਇਹਨਾਂ ਨੇ ਢਾਹ ਦਿੱਤਾ ਗਿਆ ਵਾ ਹੋ ਸਾਡਾ ਕੋਰਟ ਚ ਕੇਟ ਹਲਦਾ ਕੋਰਟ ਦੀ ਫੀਰ ਦੀ ਤਿੰਨ ਦਿਨ ਦੀ ਸੁਣਵਾਈ ਦੀ ਤੀਗਾ ਉਹਦੇ ਤਹਿਤ ਮੈਂ ਇਹੋ ਉਹ ਜ਼ਿੰਦਗਾਰੀਆਂ ਨੂੰ ਮਿਲੇ ਆ ਤੇ ਉਹਨਾਂ ਨੂੰ ਮਿਲ ਕੇ ਇਹ ਵੀ ਸਾਡਾ ਜਿੰਨਾ ਜਿਹੜੇ ਕੋਰਟ ਦੀ ਕੋਈ ਜੱਜਮੈਂਟ ਨਹੀਂ ਉਹਦੀ ਉਹਨਾਂ ਜਿਹੜਾ ਕੰਮ ਨੂੰ ਰੋਕਿਆ ਜਾਵੇ ਕੰਮ ਨੂੰ ਰੋਕਣ ਦੀ ਬਜਾਏ ਰੋਕ ਕੇ ਫਿਰ ਵੇਲੇ ਕੇਲੇ ਜਿਹਨਾਂ ਇੱਧਰ ਉਧਰ ਡਿਊਟੀਆਂ ਦੇ ਨੇ ਅਸਰਾਡ ਕਰ ਲੈਂਦੇ ਆ ਉਹਦੇ ਜਮਾਨੇ ਦੇ ਅਮਰੀਕਾ ਬੋਰਾਂ ਜਿਹੜਿਆਂ ਨੇ ਠਾਇਏ ਵੇਖੋ ਉਥੇ ਦਸਹਿਰਾ ਗਰਾਉਣ ਦੇ ਸੋਨੇ ਸਾਰੇ ਆਮ ਕੋਲਿਆਂ ਸਮਾਨ ਦੇ ਵਿੱਚ ਮੇਰਾ ਸਮਾਨ ਟੁੱਟ ਗਿਆ ਸਾਡੇ ਮੀਟਰ ਜਿਹੜੇ ਸਾਂਭਾਲ ਲਈ ਰੱਖੇ ਹੁੰਦੇ ਆ ਏ ਐਮ ਬੀ ਐਮ ਈ 2 ਮੇਰੀਆਂ ਐਨਰਜੀਆਂ ਜਿਹੜੀਆਂ ਬੋਰ ਤੋਂ ਲਈਆਂ ਹੁੰਦੀਆਂ ਬੰਦੇ ਨੇ ਵਰਕ ਕਰਕੇ ਹਰ ਸਾਲ ਦੇ ਲੈਂਦੇ ਆ ਸਾਰਾ ਜੇਈ ਦਾ ਉਹ ਸਾਡੇ ਦਫ਼ਤਰ ਦਾ ਫ੍ਰੀਜ, ਅਲਮਾਰੀ, ਸਾਰੀਆਂ ਜਿਹੜੀਆਂ ਸੇਫਟੀ ਕਿੱਟਾਂ ਉਹ ਕਾਫੀ ਆ ਜਾ ਕੇ ਸਾਡੇ ਟੁੱਟ ਗਏ। ਸਾਰੇ ਦੇ ਸਾਰੇ ਸਮਾਨ ਬਿਜਲੀ ਬੋਰਡ ਦੇ ਨਾਲ ਰਾਤੋ-ਰਾਤ ਖੁਰਦ-ਪੁਰਦ ਕਰਤਾ। ਅਹੀਂ ਵਾਰ-ਵਾਰ ਚਿੱਠੀਆਂ ਲੈਦੇ ਸਾਰੋ ਚੱਲਿਆ ਪੁਲਿਸ ਨੂੰ ਐਸਐਸਪੀ ਤੱਕ ਵੀ ਇੰਦਰ ਖਾਸਾਂ ਦਿੱਤੀਆਂ। ਸਾਡੀ ਕੋਈ ਸੁਣਵਾ ਨਹੀਂ। ਤੁਸੀਂ ਵੇਖੋ ਅਹੀਂ ਤੁਹਾਨੂੰ ਫੈਲ ਵੀ ਸਾਡੇ ਕੋ ਆ ਜਾਂਦੀ ਹੁਣੇ ਤੁਹਾਨੂੰ ਰਿਪੋਰਟ ਬੁਖਾ ਦੇਣਾ ਸਾਡੇ ਕੋ ਫੈਲ ਆ ਗਈ ਆ। ਔਰ ਜਿਲੰਗ ਸਾਡੇ ਲੀਗਲ ਸੈਲ ਨੂੰ ਉਹਨਾਂ ਵੀ ਸਾਡੋਂ ਆਹ ਵੇਖੋ ਲਿਖ ਕੇ ਦਿੱਤਾ ਆ ਪੀਲੀ ਬੋਡੀ ਪ੍ਰਾਪਰਟੀ ਆ ਫਰਦਾਂ ਚ ਸਾਡਾ ਨਾਮ ਆ ਰਿਹਾ ਵਾ ਸਰਕਾਰੀ ਪ੍ਰਾਪਰਟੀ ਆ ਪ੍ਰਾਪਰਟੀ ਸਰਕਾਰੀ ਆ ਸਰਕਾਰੀ ਪ੍ਰਾਪਰਟੀ ਵੱਖਰੀ ਗੱਲ ਇਕ ਇੱਕ ਜੇੀ ਦਾ ਰਿਕਾਰਡ ਖੁੱਲ੍ਹ ਬੁਲਦ ਕਾ ਦਾ ਮੁਲਾਜ਼ਮਾਂ ਦਾ ਰਿਕਾਰਡ ਔਰ ਪੀਲੀ ਬੋਡੀ ਦਾ ਸਮਾਨ ਖੁੱਲ੍ਹ ਬੁਲਦ ਕਾ ਦਾ ਵੱਖਰਾ ਆ ਇਹੋ ਸਾਹਿਬ ਇੱਕ ਵੀ ਲੈਟਰ ਪੁਖਾ ਦੇ ਸਾਡੇ ਦਰ ਤੱਕ ਰੀਜੀਵ ਹੋਈ ਪਏ ਕੋਈ ਢੋਣਾ ਸਾਡੇ ਹੱਥਾਂ ਦਾ ਕੋਈ ਗੱਲਬਾਤ ਕੀਤੀ ਹੋਈ ਸਾਡੇ ਆਡੀਓ ਸਾਹਿਬ ਵੀ ਲਾ ਕੇ ਖੜੇ ਇਹ ਤੁਹਾਨੂੰ ਦੱਸਣਗੇ ਕਿ ਇਹਨਾਂ ਨੂੰ ਕੋਈ ਡੋਰਤ ਆਇਆ ਹੀਗਾ ਪਏ ਇਹ ਘੋਣ ਤੋਂ ਪਹਿਲਾਂ ਨੋਟ ਦੇਣ ਦੇ ਕਈ ਕੋਈ ਕਰਦਾ ਹੁੰਦਾ ਜੇ ਕੋਈ ਸਰਕਾਰੀ ਪ੍ਰਾਪਰਟੀ ਲੈਣੀ ਆ ਤਾਂ ਵੇਖੋ ਅਸੈਸਮੈਂਟ ਇੰਜੀਨੀਅਰ ਸਟੇਟ ਪਾਵਰ ਕਲੋਨੀ ਪਸ਼ੰਦ ਜਿਲੰਧਰ ਦੇ ਰਿਕਾਰਡ ਦਿੱਤਾ ਤਾਂ ਸਾਰਾ ਸਾਡੇ ਰਿਕਾਰਡ ਆ ਸਾਡੇ ਕੋਲ ਸਿਆਣੇ ਵੀ ਫਤਿਹ ਆ ਪਾ ਬਿਜਲੀ ਬੋਰਡ ਦੇ ਚ ਲਿਖਿਆ ਆ ਰਿਹਾ ਵਾ ਉਦੋਂ ਬਿਜਲੀ ਬੋਰਡ ਹੁੰਦਾ ਰਿਪੋਰਟ ਬਕੂਰਾ ਪੀਪੀ ਖੇਲ ਆ ਕਮੇਟੀ ਘਰ ਦੇ ਲਿਖ ਕੇ ਦਿੱਤਾ ਤੇ ਬਿਜਲੀ ਨਾਲ ਟੈਕ ਲਈ ਜਿਹੜਾ ਬਿਜਲੀ ਬੋਰਡ ਦੀ ਪ੍ਰਾਪਰਟੀ ਆ ਔਰ ਆ ਗਵਾਂਡ ਜਿਹੜੀ ਦੁਕਾਨ ਆ ਇੱਥੇ 3 ਫੁੱਟ ਨਾਲ ਰਸਤਾ ਆਈਗਾ ਇਹਨਾਂ ਨੂੰ ਪਤਾ ਵਾ ਬਹੁਤ ਪੁਰਾਣੇ ਗੂਗਲ ਦੇ ਮੈਪ ਘੱਟ ਉੱਥੇ ਵੀ ਸਾਡਾ ਜਿਹੜਾ ਬੀਲੀ ਬੋਰਡ ਲਗਾਉਂਦੇ ਆ ਨਾ ਕੇ ਬਿਲਡਿੰਗ ਤੇ ਤੁਹਾਨੂੰ ਤੋਂ ਇਹਦੇ ਸਾਰੇ ਨੰਗਰੇ ਤੁਹਾਨੂੰ ਪਤਾ ਇੱਥੇ ਕਿ ਬੇਨ ਲਗਾਉਣਾ ਉਹਦੇ ਜਿਹੜੇ ਬਾਦੋਂ ਵੀ ਜਿਹੜੇ ਨਾਰੇ ਢਾਇਆ ਗਿਆ ਉਹ ਬਾਦੋਂ ਬਾਹਰ ਹੀ ਆ ਇਹਨਾਂ ਕਿਉਂ ਖੁੱਲਾ ਖਾਲੀ ਬਾਦੂਮ ਢਾਏ ਆ ਮੁਰਗੇਦਾਨ ਨੂੰ ਆਣ ਕੇ ਘੜਾ ਢਾ ਕੇ ਕਬਜ਼ਾ ਕਰ ਲਿਆ ਵਾ ਇਹਦੇ ਵਿਰੁੱਧ ਵੀ ਜਿਹੜਾ ਪੋਤੇ ਪੀਲਾਂ ਦੇ ਨਾਲ ਵੀ ਸਾਡੇ ਚੱਲ ਰਹੀਆਂ ਵਾ ਮੈਂ ਪੁਲਿਸ ਪ੍ਰਸ਼ਾਸਨ ਤੋਂ ਬੇਨਤੀ ਕਰੂੰ ਆ ਵੇਖੋ ਸਾਡੇ ਸਮਾਨ ਉੱਤੇ ਦੁਸ਼ਹਿਰਾ ਗਰਾਊਂਡ ਚ ਆ ਮੇਰੇ ਕੋ ਖੋੜਾ ਹੀ ਆ ਵਿੱਚੇ ਮੀਟਰ ਸਾਰਾ ਕੁ ਇਦਾਂ ਇੰਦਾ ਖੁਰਦ-ਬੁਰਦ ਕੀਤਾ ਵੀਡੀਓ ਸਾਡੇ ਕੋਲ ਸਾਰੀਆਂ ਵਾ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਹੋਰ ਪੁਲਿਸ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦਾ ਕਰਦਾ ਵੇਖੋ ਸਹਾਰਾ ਗ੍ਰਾਉਂਡ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਜਿੰਨਾ ਸਮਾਨ ਘੜਾ ਉਥੇ ਚੋਕੇ ਤੇ ਲਾ ਕੇ ਖਲੋਤੇ ਚਗਾਉਂਦੇ ਆ ਸਾਰਿਆਂ ਜਿਹੜੋ ਭਈ ਇੱਥੇ ਐਫਆਰ ਕੀਤੀ ਜਾਵੇ ਅਖਬਾਰਾਂ ਜੋ ਆਇਆ ਉਹ ਉਹਨੇ ਨਾਰੇ ਲਾਉਂਦੇ ਆ ਤੇ ਕੋਰ ਦੇ ਕੇ ਚੱਲਦੇ ਹੁੰਦੇ باوجود ਕਬਜਾ ਡਾਲਣਾ ਸਟਾਰਟ ਕਰਤਾ ਹੈ ਜੀ ਇਹ ਬਿਜਲੀ ਬੋਰਡ ਨੇ ਖੇਤੀ ਕਰਦੇ ਪਾਵਰ ਕਾਰਪੋਰੇਸ਼ਨ ਆ ਵੇਖੋ ਸਾਡੇ ਟੈਂਟ ਲੱਗੇ ਨਗਰ ਕੌਂਸਲ ਦੀ ਮੰਸ਼ਾ ਕੀ ਹੈ ਸਰ ਨਗਰ ਕੌਂਸਲ ਦੀ ਮੰਸ਼ਾ ਇਹ ਆ ਵੀ ਪਹਿਲੋਂ ਇੱਕ ਨਹੀਂ ਬਾਥਰੂਮ ਬਣਾਓ ਆ ਸਾਰੇ ਸ਼ਹਿਰ ਦੇ ਬਾਥਰੂਮ ਇੱਕ ਬੰਦ ਪਏ ਆ ਸਾਰੇ ਲੱਗੇ ਪਏ ਆ ਸਫਾਈ ਹੈ ਨਹੀਂ ਕਿਤੇ ਬਾਥਰੂਮ ਮਾਰੇ ਆ ਚਾਰ ਖੰਭਾਂ ਦੇ ਕਿੰਨੇ 200 100 ਮੀਟਰ ਦੀ ਦੂਰੀ ਦੇ ਆ ਬੰਦਾ ਬਾਥਰੂਮ ਕਰ ਉੱਥੇ ਵੀ ਜਾਦਾ ਦਾ ਉੱਥੇ ਬਣੇ ਆ ਪਰ ਉਹਨਾਂ ਨੂੰ ਤੁਸੀਂ ਵੇਖੋ ਜਾ ਕੇ ਤਾਲੇ ਲੱਗੇ ਹੋਏ ਆ ਇਹ ਕਰਕੇ ਜਿਹੜਾ ਵਾ ਇੱਥੇ ਬਾਥਰੂਮ ਬਣਾਗੇ ਮੁੜ ਕੇ ਇਹਨਾਂ ਦੁਕਾਨਾਂ ਕੱਟ ਕੇ ਵੇਚਣੀਆਂ ਵਾ ਜੋ ਸਾਨੂੰ ਪਤਾ ਲੱਗਾ ਵਾ ਅਸੀਂ ਇਹਨਾਂ ਨੂੰ ਪੀਓ ਸਾਹਿਬ ਕੋਲ ਵੀ ਗਏ ਸਾਨੂੰ ਏਡੀਸੀ ਨੇ ਕਿਹਾ ਜੀ ਸਾਹਿਬ ਨੂੰ ਮਿਲੋ ਕਈ ਟੈਨਰ ਹੀ ਮਿਲ ਗਏ ਟਾਈਮ ਲੈ ਕੇ ਐਂਗਾ ਜੇ ਬਹੁਤੀ ਗੱਲ ਸਾਡਾ ਇੱਕ ਕਮਰਾ ਥੱਲੇ ਬਣਾ ਦੋ ਸਾਡੀ ਬਿਲਡਿੰਗ ਤੇ ਬਿਜਲੀ ਬੋਰਡ ਹੀ ਢਾਈ ਆ ਫਿਰ ਦਾ ਦੇ ਲਵਾ ਲੋਕਾਂ ਨੇ ਇੱਕ ਮੇਨ ਲਗਾਉਣੀ ਆ ਸਾਡੇ ਮੁਲਾਜ਼ਮਾ ਸੋਨਾ ਵੇਲੇ ਕਿਲੇ ਜਿਹੜਾ ਡਿਊਟੀ ਦੇਣੀ ਰਾਤ ਨੂੰ ਡਿਊਟੀ ਦਿੰਦੇ ਆ ਤੇ ਸਾਨੂੰ ਉੱਤੇ ਬਿਲਡਿੰਗ ਦੀ ਸਾਰੀ ਕਰ ਦੋ ਉਹ ਵੀ ਕਹੀ ਜਾਂਦੇ ਸਾਡੇ ਹੱਥ ਜੀ ਨੇਗਾ ਚਲੋ ਐਂ ਨਹੀਂ ਕਹਿੰਦੇ ਜੇ ਬਾਦੂ ਮੈਂ ਲੋੜ ਆ ਬਾਹਰੋਂ ਤੇ ਦਾਪਟ ਜੇ ਮਕਰ ਬਣ ਸਕਦੇ ਆ ਸਾਰੀ ਜਗ੍ਹਾ ਕਿਉਂ ਵਲੀ ਯਾਰੀ ਇਹ ਤੋਂ ਹੀ ਮੰਨਸਾ ਆ ਦੇਖੋ ਵੀ ਸਰਕਾਰ ਦੀ ਕੀ ਹੋ ਸਕਦੀ ਆ ਟੋਟਲੀ ਟੋਟਲ 3 ਵਾਲੇ 45 ਫੁੱਟ ਜਗ੍ਹਾ ਸਾਰੀ ਸਾਰੀ ਸਾਡੀ ਬਿਜਲੀ ਬੋਰਡ ਦੇ ਵਾਲੇ ਆ ਹਾਂਜੀ ਬਿਲਕੁਲ ਸਾਡੀ ਗੇ ਚੱਲਣ ਦਿਆ ਅਸੀਂ ਇਹ ਸਾਰੋ ਕਹਿ ਗਏ ਹੁੰਦਣ 3 ਇੱਕ ਤਰੀਕਾ 3 ਜਨਵਰੀ 2025 ਭਈ ਉਦੋਂ ਤੱਕ ਵੇਟ ਕਰੋ ਜੋ ਬੋਰਡ ਦਾ ਫੈਸਲਾ ਆਊਗਾ ਅਸੀਂ ਉਹਨੂੰ ਮੰਨਣ ਮੰਨਾਂਗੇ ਇਹ ਮੰਨਾਂਗੇ ਕੋਈ ਮੰਨੋ ਚੋਰ ਜਗੇ ਚੱਲਦੇ ਬਾਅਦ باوجود ਉੱਥੇ ਇਹ ਬਿਆਨ ਦੇ ਗਏ ਆ ਭਈ ਅਸੀਂ ਰਿਪੇਅਰ ਕਰ ਰਹੇ ਆ ਪਰ ਇੱਥੇ ਵੇਖੋ ਨਵੀਂ ਖਾਰੀ ਹੋ ਰਹੀ ਆ ਅੰਦਰ ਸੰਗਸਤੀਓ ਸ਼ਹਿਰੀ ਤਰਨਤਪ ਸਰਕਾਰੀ ਜਗ੍ਹਾ ਹੋਵੇ ਸਰਕਾਰ ਹੀ ਕੌਂਸਲ ਕਰਦੀ ਕੋਈ ਕੋਈ ਕੋਸ਼ੀ ਨਗਰ ਕੌਂਸਲ ਆ ਦਿਨਾਂ ਦੇ ਰਾਤ ਦੇ ਟਾਈਮ ਜੇ ਅਸੀਂ ਵੀ ਮਸ਼ੀਨ ਲਾ ਕੇ ਸਾਰੀ ਬਿਲਡਿੰਗ ਢਾਹ ਡੇਰੀ ਕਰਤੀ ਦੋ ਜੇਜ ਦਾ ਸਮਾਨ ਸੀ ਸਾ ਦੋ ਜਗ੍ਹਾ ਦਾ ਸਮਾਨ ਸੀ ਇੱਥੇ ਉਹ ਵੀ ਸਾਰਾ ਖੁਰਦ-ਪੁਰਦ ਕਰਤਾ ਹੁਣ ਕੱਲ ਨੂੰ ਇਹ ਰਿਟਾਇਰ ਹੋ ਜਾਂਦੇ ਜੀ ਇਹ ਆਪਣਾ ਰਿਕਾਰਡ ਕਿੱਥੋਂ ਵੇਚ ਕਰਨਗੇ ਪੈਨਸ਼ਨ ਨਹੀਂ ਲੱਗਣੀ ਇਹਨਾਂ ਦੀ ਇਹ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਬਾਤ ਜੇ ਸਾਰੇ ਅਧਿਕਾਰੀਆਂ ਨੂੰ ਮਿਲੇ ਆ ਪਰ ਕੋਈ ਕਿਸੇ ਪਾਸੇ ਵੀ ਗੱਲ ਨਹੀਂ ਲੱਗਦੀ ਕੋਕ ਚੱਲ ਰਿਹਾ ਕੋੜ ਕੇ ਚੱਲ ਰਿਹਾ ਤਾਂ ਕਿਹੜੀ ਤਰੀਕ ਪਈ ਹੁੰਦਾ ਪਹਿਲਾ ਉਡੀ 12 ਤਰੀਕ 19 12 ਦੀ ਤਰੀਕ ਵਿੱਚ ਇਹਨਾਂ ਦਾ ਵਕੀਲ ਬਾਅਦ ਚ ਪੇਸ਼ ਹੋਇਆ ਨਗਰ ਕੌਂਸਲ ਦਾ ਉਹਨੇ ਕਹਿਤਾ ਜੀ ਜਾ ਕੇ ਜੱਜ ਸਾਹਿਬ ਨੇ ਕਿਹਾ ਵੀ ਤਿੰਨ ਇੱਕ ਤੱਕ ਤੁਸੀਂ ਸਾਰੀ ਨਹੀਂ ਕਰ ਲਈ ਜਵਾਨੀ ਗਿਆ ਹੁੰਦਾ ਤੇ ਇਹਨਾਂ ਦੇ ਵਕੀਲ ਨੇ ਕਹਿਤਾ ਵੀ ਅਸੀਂ ਸਾਰੀ ਨਹੀਂ ਕਰ ਰਹੇ ਜੀ ਅਸੀਂ ਤਾਂ ਸਿਰਫ ਰਿਪੇਅਰ ਕਰ ਰਹੇ ਹਾਂ ਬਾਥਰੂਮਾਂ ਦੀ ਜਦੋਂ ਕਿ ਇੱਥੇ ਸਾਰਾ ਕੁਝ ਟਾਟਾ ਰਿਪੇਅਰ ਕਰਦੀ ਕਰ ਰਹੇ ਆ ਨਵੀਂ ਨਵੀਂ ਸਾਰੀ ਹੋ ਰਹੀ ਹੈ ਸਾਡੀ ਹੁੰਦਾ ਜੀ ਸਾਡੀ ਮੰਗ ਹੈ ਵੀ ਜਿੰਨੀ ਦੇ ਕੋਰਟ ਦਾ ਕੋਈ ਫੈਸਲਾ ਨਹੀਂ ਹੋ ਜਾਂਦਾ ਮਾਨ ਜੋ ਕੋਰਟ ਜੋ ਵੀ ਫੈਸਲਾ ਰੋਗੇ ਉਹ ਤੁਸੀਂ ਤੇ ਰਾਮੰਨਾਗੇ ਕੁਨੀ ਦੇਰ ਤੱਕ ਸਾਰੀ ਰੋਕੀ ਜਾਏ